ਮੋਦੀ ਕਹਿੰਦਾ ਪਹਿਲਾਂ ਸਰਕਾਰਾਂ ਸੀ ਜਿਹੜੇ ਸਿੱਖ ਇਹੋ ਜਿਹੀ ਗੱਲ ਕਰਦੇ ਸੀਗੇ ਤੇ ਬਾਹਰ ਦੇ ਮੁਲਕਾਂ ਨੂੰ ਨੱਸ ਜਾਂਦੇ ਸੀ, ਉਹਨਾਂ ਦੇ ਪਿੱਛੇ ਉਹ ਸਰਕਾਰਾਂ ਨੂੰ ਰਿਪੋਰਟਾਂ ਭੇਜਦੇ ਸੀਗੇ। ਕਹਿੰਦਾ ਹੁਣ ਨਹੀਂ, ਹੁਣ ਨਹੀਂ। ਅਸੀਂ 77 ਸਾਲਾਂ ਦੇ ਵਿੱਚ ਗੁਲਾਮੀ ਨੂੰ ਕਬੂਲ ਕਰ ਲਿਆ। ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ, ਪਰ ਤਾਂ ਵੀ ਅੱਜ ਭੰਬਲ ਭੂਸੜਾ ਪਿਆ ਹੋਇਆ ਹੈ। ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਅੱਠ ਕਾਂਗਰਸ ਦੇ ਐਮਪੀ ਜਿਤਾ ਕੇ ਭੇਜਤੇ, ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ। ਜੇ ਗਿੱਦੜ ਦੇ ਗੂੰ ਦੀ ਲੋੜ ਪੈ ਜੇ ਤੇ ਪਹਾੜੀ ਚੜ੍ਹ ਜਾਂਦਾ ਹੈ। ਕੀ ਪਾਤਸ਼ਾਹ ਨੇ ਇਹੋ ਜਿਹੀ ਕੌਮ ਬਣਾਈ ਹੈ ਆਪਣੀ? ਕੀ ਪਾਤਸ਼ਾਹ ਨੇ ਇਹੋ ਜਿਹੀ ਕੌਮ ਬਣਾਈ ਹੈ ਆਪਣੀ ਕਿ ਵੋਟ ਪਾਉਣ ਤੋਂ ਹੀ ਭਗੌੜੀ ਹੋਈ ਹੋਈ ਹੈ? ਮੈਨੂੰ ਤਾਂ ਬੜਾ ਤਰਸ ਆਉਂਦਾ ਹੈ ਆਪਣੀ ਗਰੀਬੀ ਵੱਲ ਦੇਖ ਕੇ, ਆਪਣੀ ਗੁਲਾਮੀ ਵੱਲ ਦੇਖ ਕੇ, ਕਿ ਜਿਹੜਾ ਸਾਡੇ ਉੱਤੇ ਜ਼ੁਲਮ ਕਰਦਾ ਹੈ, ਉਹਨੂੰ ਅਸੀਂ ਵੋਟ ਦੇ ਦਿੰਦੇ ਹਾਂ। ਇਹ ਤਾਂ ਖਾਲਸੇ ਦਾ ਕੰਮ ਨਹੀਂ ਹੈ, ਇਹ ਇੱਕ ਬੁਜ਼ਦਿਲ ਗੱਦਾਰ ਦਾ ਕੰਮ ਹੈ ਕਿ ਆਪਣੀ ਕੌਮ ਨੂੰ ਵੋਟ ਹੀ ਨਹੀਂ ਪਾਉਣੀ। ਜਿਹੜੇ ਜ਼ੁਲਮ ਕਰਦੇ ਐ, ਉਹਨਾਂ ਦੇ ਭੁੰਜੇ ਜਾ ਕੇ ਬਹਿ ਜਾਓ। ਜਿਹੜੇ ਤੁਹਾਨੂੰ ਮੰਜੀ ਦਿੰਦੇ ਐ, ਉਹਨਾਂ ਨਾਲ ਤੁਸੀਂ ਕੂਹਣਾ ਨਹੀਂ। ਜਿਵੇਂ ਬਿੱਲੀ ਕਬੂਤਰ ਦੇ ਲਾਗੇ ਲੱਗਦੀ ਹੈ, ਕਬੂਤਰ ਅੱਖਾਂ ਮੀਟ ਲੈਂਦਾ ਹੈ। ਕੀ ਮਹਾਰਾਜ ਨੇ ਇਹੋ ਜਿਹੀ ਕੌਮ ਬਣਾਈ ਹੈ ਕਿ ਜ਼ੁਲਮ ਦੇ ਅੱਗੇ ਆਪਾਂ ਅੱਖਾਂ ਮੀਟੀ ਰੱਖਣੀ ਹੈ? ਰਾਜ ਤੁਹਾਡੇ ਜੁੱਤੀਆਂ ਨੂੰ ਛੂੰਹਦਾ ਹੈ, ਪਰ ਤੁਸੀਂ ਉਹਨੂੰ ਛਿੱਤਰ ਮਾਰਦੇ ਹੋ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1947, ਉਦੋਂ ਬਾਅਦ ਅੱਜ 77 ਸਾਲ ਹੋ ਗਏ ਹੈ, ਸਾਡਾ ਬੇੜਾ ਪੱਤਣ ਤੇ ਨਹੀਂ ਲੱਗ ਰਿਹਾ। ਕੋਈ ਵਜ੍ਹਾ ਤਾਂ ਹੋਣੀ ਚਾਹੀਦੀ ਹੈ ਕਿ ਇੱਕ ਕੌਮ ਹੈ, ਇਹ ਗੁਰੂਆਂ ਨੇ ਪੈਦਾ ਕੀਤੀ ਹੈ, ਅਕਾਲ ਪੁਰਖ ਨੇ ਪੈਦਾ ਕੀਤੀ ਹੈ, ਇੱਕ ਨਵਾਂ ਧਰਮ ਤੇ ਨਵੀਂ ਕੌਮੀਅਤ ਸਾਨੂੰ ਗੁਰੂ ਨਾਨਕ ਸਾਹਿਬ ਦੇ ਕੇ ਗਏ ਹੈ। ਇੰਨੀਆਂ ਬਹਾਦਰੀਆਂ ਕੀਤੀਆਂ, ਆਪਣੇ ਰਾਜ ਬਾਬਾ ਬੰਦਾ ਸਿੰਘ ਬਹਾਦਰ ਦਾ, ਮਹਾਰਾਜਾ ਰਣਜੀਤ ਸਿੰਘ ਦਾ ਸਥਾਪਿਤ ਕਰਨ ਨੂੰ। ਪਰ ਹੁਣ ਇਹ ਸਾਨੂੰ ਕੀ ਹੋ ਗਿਆ ਹੈ ਕਿ ਅਸੀਂ ਆਪਣੀਆਂ ਇਲੈਕਸ਼ਨਾਂ ਪਾਰਲੀਮੈਂਟ ਦੀਆਂ ਨਹੀਂ ਕਰਾ ਸਕਦੇ। 32-32 ਸਾਲਾਂ ਤੋਂ ਆਪਣੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਐ, ਉਹ ਨਹੀਂ ਛਡਾ ਸਕੇ। ਸੂਬੇ ਦੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਰਾਜਸਥਾਨ, ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਰਹਿ ਗਏ ਐ, ਉਹ ਵਾਪਸ ਨਹੀਂ ਕਰਾ ਸਕੇ। ਇਹਦੀ ਵਜ੍ਹਾ ਕੀ ਹੈ? ਮੈਨੂੰ ਲੱਗਦਾ ਹੈ ਕਿ ਵਜ੍ਹਾ ਇਹ ਹੈ ਕਿ ਅਸੀਂ 77 ਸਾਲਾਂ ਦੇ ਵਿੱਚ ਗੁਲਾਮੀ ਨੂੰ ਕਬੂਲ ਕਰ ਲਿਆ। ਅੱਜ ਵੋਟਾਂ ਦਾ ਰਾਜ ਹੈ। ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਆਪਣੀ ਹਕੂਮਤ ਕਾਇਮ ਕਰ ਸਕਦੇ ਹਾਂ, ਪਰ ਅਸੀਂ ਨਾ ਲੜਾਈ ਕਰਦੇ ਹਾਂ, ਨਾ ਵੋਟ ਪਾਉਂਦੇ ਹਾਂ, ਤੇ ਬਗੈਰ ਰਾਜ ਤੋਂ, ਬਗੈਰ ਇੱਜ਼ਤ ਤੋਂ ਆਪਾਂ ਲੱਗੇ ਤੁਰੇ ਫਿਰਦੇ ਹਾਂ। ਕਦੇ ਅਸੀਂ ਵੋਟ ਬਾਦਲਾਂ ਨੂੰ ਪਾ ਦਿੰਦੇ ਹਾਂ, ਕਾਂਗਰਸ ਨੂੰ ਪਾ ਦਿੰਦੇ ਹਾਂ, ਆਮ ਪਾਰਟੀ ਨੂੰ ਪਾ ਦਿੰਦੇ ਹਾਂ, ਜਿਨ੍ਹਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ। ਹੁਣ ਮੈਨੂੰ ਦੱਸੋ, 4 ਜੂਨ, 3-4 ਮਹੀਨੇ ਹੋਏ ਐ, ਇਲੈਕਸ਼ਨ ਹੋਏ ਐ, ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤੱਤਾ ਹੈ, ਕਿਉਂ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ, ਪਰ ਤਾਂ ਵੀ ਅੱਜ ਭੰਬਲ ਭੂਸੜਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਦੇ ਵੀ ਖਾਲਿਸਤਾਨ ਦੀ ਗੱਲ ਨਹੀਂ ਕਰਕੇ ਗਏ। ਇਹ ਮੈਂ ਨਹੀਂ ਕਹਿੰਦਾ, ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ, ਉਹਨਾਂ ਨਾਲ ਰਹੇ ਐ। ਕੀ ਗੁਲਾਮ ਰਹਿ ਕੇ ਅਸੀਂ ਕੀ ਖੱਟਿਆ? ਗੁਲਾਮੀ ਦੇ ਵਿੱਚ ਕੋਈ ਖੱਟ ਸਕਦਾ ਹੈ? ਕੋਈ ਸਿਪਾਹੀ ਸਾਨੂੰ ਫੜ ਕੇ ਲੈ ਜਾਂਦਾ ਹੈ, ਕੋਈ ਦਿੱਲੀ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ, ਕੋਈ ਕੁਛ ਕਰਦਾ ਹੈ। ਇਹ ਕੋਈ ਇੱਜ਼ਤ ਹੈ? ਮੈਨੂੰ ਇਹਦੀ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆਂ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ। 4 ਤਰੀਕ ਨੂੰ ਵੋਟਾਂ ਪੈਂਦੀਆਂ, 6 ਤਰੀਕ ਨੂੰ ਘੱਲੂਘਾਰਾ ਦਿਵਸ ਹੈ ਤੇ ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਅੱਠ ਕਾਂਗਰਸ ਦੇ ਐਮਪੀ ਜਿਤਾ ਕੇ ਭੇਜਤੇ, ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਬੀਜੇਪੀ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ। ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ? 92 ਸੀਟਾਂ ਅਸੈਂਬਲੀ 'ਚ ਆਪਾਂ ਨੇ ਦੇਤੀਆਂ। ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਪ ਹੈ? ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ।
ਜਦੋਂ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ, 1999 ਦੇ ਵਿੱਚ ਵੋਟਾਂ ਪਾ ਕੇ ਮੈਨੂੰ ਛਡਾਇਆ, ਮੈਂ ਤੁਹਾਡੇ ਮਾਝੇ ਦਾ ਐਮਪੀ ਬਣਿਆ। ਜਿੱਥੇ ਮੈਂ ਜਾਂਦਾ, ਮੈਂ ਲੋਕਾਂ ਦੇ ਰਿਵਾਜ ਦੇਖਦਾ, ਕੰਮ ਦੇਖਦਾ, ਹਾਲਤ ਦੇਖਦਾ। ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਕਿ ਵੱਡਾ ਘਰ ਹੋਵੇ, ਛੋਟਾ ਘਰ ਹੋਵੇ, ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨ੍ਹਿਆ ਹੁੰਦਾ ਸੀ। ਕੋਈ ਪੱਠੇ ਢੋਣ ਨੂੰ, ਕੋਈ ਇੱਟਾਂ ਢੋਣ ਨੂੰ, ਕੋਈ ਕੁਛ ਵੀ। ਪਰ ਖੋਤੇ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਬੇਵਕੂਫ ਜਾਨਵਰ ਹੈ। ਪਰ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ, ਜੇ ਕਿਸੇ ਪਹੇ ਤੋਂ, ਵੱਟ ਤੋਂ ਖੋਤਾ ਠੇਡਾ ਖਾ ਜੇ, ਉਹਦੀਆਂ ਅੱਖਾਂ ਬੰਨ੍ਹ ਦੋ, ਉਹਨੂੰ ਕਹੋ ਚੱਲ, ਉਹ ਰਸਤੇ ਨਹੀਂ ਜਾਂਦਾ ਹੈਗਾ। ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਹੈ ਸਾਡੇ ਗੁਰੂਆਂ ਨੇ, ਬੁੱਧੀ ਦਿੱਤੀ ਹੈ ਸਾਨੂੰ ਦੁਨੀਆ ਦਾ ਮੁਕਾਬਲਾ ਕਰਨ ਦੇ ਲਈ। 10 ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦਿੱਤੀਆਂ। ਦੂਜੀ ਪਾਤਸ਼ਾਹੀ ਅਮਨ ਪਸੰਦ ਸਾਧ ਸੀਗੇ, ਪਰ ਉਹਨਾਂ ਨੇ ਖਾੜੇ ਬਣਵਾਤੇ ਕਿ ਜੇ ਗੁਰੂ ਨਾਨਕ ਸਾਹਿਬ ਦਾ ਬਣਾਇਆ ਹੋਇਆ ਧਰਮ ਅਗਾਂਹ ਨੂੰ ਚੱਲਣਾ ਤਾਂ ਫਿਰ ਸਰੀਰ ਤਕੜੇ ਹੋਣੇ ਚਾਹੀਦੇ ਆ। ਤੀਸਰੀ ਪਾਤਸ਼ਾਹੀ ਨੇ ਸਾਨੂੰ ਗੋਇੰਦਵਾਲ ਸਾਹਿਬ ਬਾਉਲੀ ਦੇਤੀ ਕਿ ਸਿੱਖੀ ਦੇ ਵਿੱਚ ਜਾਤ ਪਾਤ ਨਹੀਂ ਹੋਊਗਾ, ਕੋਈ ਵੀ ਸਰੋਵਰ ਦੇ ਵਿੱਚ ਨਹਾ ਸਕਦਾ। ਚੌਥੀ ਪਾਤਸ਼ਾਹੀ ਨੇ ਸਾਨੂੰ ਇਹ ਆਪਣਾ ਧਾਰਮਿਕ ਸ਼ਹਿਰ ਦਿੱਤਾ, ਸਰੋਵਰ ਦਿੱਤਾ, ਜਿਹਦੇ ਸਾਰੇ ਕਿਸੇ ਵੀ ਜਾਤ ਦੇ ਇਸ਼ਨਾਨ ਕਰ ਸਕਦੇ ਆ। ਸਾਨੂੰ ਇੱਕ ਬਣਾਤਾ। ਪੰਜਵੇਂ ਪਾਤਸ਼ਾਹ ਨੇ ਦਰਬਾਰ ਸਾਹਿਬ ਦੇ ਤੇ, ਗੁਰੂ ਗ੍ਰੰਥ ਸਾਹਿਬ ਦੇ ਤੇ, ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਮੀਰੀ ਤੇ ਪੀਰੀ ਦਾ ਸਿਧਾਂਤ ਦੇਤਾ। ਮੋਗਲ ਹਕੂਮਤ ਦੇ ਵਿੱਚ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਰੱਖ ਸਕਦਾ, ਸਾਨੂੰ ਤਾਰ ਦੇਤੀ। ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਘੋੜੇ ਦੀ ਸਵਾਰੀ ਦੇਤੀ। ਤਾਜ ਨਹੀਂ ਸੀ ਪਹਿਨ ਸਕਦਾ, ਤਾਜ ਦੇਤਾ। ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇਡ ਸਕਦਾ, ਬਾਜ ਦੇਤਾ। ਹੁਣ ਦੱਸੋ ਕੀ ਨਹੀਂ ਦਿੱਤਾ? ਸੱਤਵੇਂ ਪਾਤਸ਼ਾਹ ਦੇ ਪੁੱਤ ਨੇ ਔਰੰਗਜ਼ੇਬ ਦੀ ਅਦਾਲਤ ਦੇ ਵਿੱਚ ਜਾ ਕੇ ਬਾਣੀ ਨੂੰ ਉਲਟਾਤਾ ਤੇ ਸੱਤਵੇਂ ਪਾਤਸ਼ਾਹ ਨੇ ਆਪਣਾ ਪੁੱਤ ਸਾਹਿਬਜ਼ਾਦਾ ਪੰਥ ਦੇ ਵਿੱਚੋਂ ਬਰਖਾਸਤ ਕਰਤਾ। ਕੋਈ ਛੋਟੀ ਗੱਲ ਹੈ ਕਿ ਆਪਣੇ ਪੁੱਤ ਨੂੰ ਨਸੀਹਤ ਦਿੱਤੀ? ਨੌਵੇਂ ਪਾਤਸ਼ਾਹ ਨੇ ਕੀ ਨਹੀਂ ਕੀਤਾ? ਆਪਣੀ ਸ਼ਹਾਦਤ ਦੇਤੀ। ਤੇ 10ਵੇਂ ਪਾਤਸ਼ਾਹ ਨੇ ਗੱਦੀ ਦੇਤੀ ਗੁਰੂ ਗ੍ਰੰਥ ਸਾਹਿਬ ਨੂੰ, ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾਤਾ। ਦੱਸੋ ਸਾਥੋਂ ਕੀ ਲੁਕੋਇਆ? ਇੰਨੀ ਤਕੜੀ ਕੌਮ ਪੈਦਾ ਕਰਤੀ ਕਿ ਜੇ ਅੰਗਰੇਜ਼ ਆਇਆ, ਉਸ ਨੇ ਆਖਿਆ ਕਿ ਜੇ ਸਿੱਖ ਕੌਮ ਨੂੰ ਮੈਂ ਫੌਜ ਦੇ ਵਿੱਚ ਭਰਤੀ ਕਰ ਲਵਾਂ ਤੇ ਦੁਨੀਆ ਦਾ ਕੋਈ ਮੁਲਕ ਮੈਨੂੰ ਹਰਾ ਨਹੀਂ ਸਕਦਾ। ਤੇ ਪਹਿਲੇ ਦੁਨੀਆ ਜੰਗ ਦੇ ਵਿੱਚ, ਦੂਜੇ ਦੁਨੀਆ ਦੇ ਜੰਗ ਦੇ ਵਿੱਚ ਸਿੱਖ ਫੌਜਾਂ ਨੇ ਜਮਹੂਰੀਅਤ ਪੱਖੀ ਮੁਲਕਾਂ ਨੂੰ ਜਿਤਾਤਾ, ਜਦ ਕਿ ਨਹਿਰੂ, ਗਾਂਧੀ ਤੇ ਪਟੇਲ ਹਿਟਲਰ ਤੇ ਤੋਜੋ ਨੂੰ ਚਾਹੁੰਦੇ ਸੀ।
ਜਿਨ੍ਹਾਂ ਨੇ ਜ਼ੁਲਮ ਬਹੁਤ ਕੀਤੇ, ਸਾਰਾ ਕੁਝ ਦੇਤਾ, ਪਰ ਆਪਾਂ ਵੋਟ ਜੇ ਮੰਗਦੇ ਆਂ, ਪਤਾ ਨਹੀਂ ਕੀ ਹੋ ਜਾਂਦਾ। ਜੇ ਗਿੱਦੜ ਦੇ ਗੂੰ ਦੀ ਲੋੜ ਪੈ ਜੇ ਤੇ ਪਹਾੜੀ ਚੜ੍ਹ ਜਾਂਦਾ ਹੈ। ਕੀ ਪਾਤਸ਼ਾਹ ਨੇ ਇਹੋ ਜਿਹੀ ਕੌਮ ਬਣਾਈ ਹੈ ਆਪਣੀ ਕਿ ਵੋਟ ਪਾਉਣ ਤੋਂ ਹੀ ਭਗੌੜੀ ਹੋਈ ਹੋਈ ਹੈ? ਮੈਨੂੰ ਤਾਂ ਬੜਾ ਤਰਸ ਆਉਂਦਾ ਹੈ ਆਪਣੀ ਗਰੀਬੀ ਵੱਲ ਦੇਖ ਕੇ, ਆਪਣੀ ਗੁਲਾਮੀ ਵੱਲ ਦੇਖ ਕੇ। ਜਦੋਂ 1999 ਦੇ ਵਿੱਚ ਮੈਨੂੰ ਤੁਸੀਂ ਰਿਹਾ ਕੀਤਾ, 4-5 ਮਹੀਨੇ ਮੈਂ ਇੱਧਰ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਜਿੱਥੇ ਜਿੱਥੇ ਜ਼ੁਲਮ ਹੁੰਦੇ ਸੀਗੇ, ਉੱਥੇ ਫਿਰਦਾ ਤੁਰਦਾ ਰਿਹਾ। 4 ਮਹੀਨਿਆਂ ਤੋਂ ਬਾਅਦ ਮੇਰੇ ਬੀਬੀ ਜੀ ਨੇ, ਮਾਤਾ ਨੇ ਤੇ ਪਿਤਾ ਨੇ ਮੈਨੂੰ ਬੁਲਾ ਲਿਆ। ਕਹਿੰਦੇ, ਬੈਠ ਸਾਡੇ ਕੋਲੇ। ਕਹਿੰਦੇ, 4 ਮਹੀਨੇ ਹੋ ਗਏ ਆ, ਤੈਨੂੰ ਕਾਹਦੇ ਲਈ ਛਡਾਇਆ? ਤੂੰ ਕੀ ਕਰਨਾ ਚਾਹੁੰਦਾ ਸੀ? ਤੈਨੂੰ ਗੁਰੂ ਸਾਹਿਬ ਨੇ ਉਸ ਕੰਮ ਦੇ ਲਈ ਸਾਰਾ ਕੁਝ ਦੇਤਾ ਤੇ ਹੁਣ ਤੂੰ ਗੱਲ ਹੀ ਨਹੀਂ ਕਰਦਾ। ਬੀਬੀ ਜੀ ਕਹਿੰਦੇ ਕਿ ਦੇਖ ਸਿਮਰਨ, ਹੁਣ ਅਸੀਂ ਆਪਣੀ ਉਮਰਾਂ ਖਾਈ ਬੈਠੇ ਆਂ। ਜੇ ਤੂੰ ਖਾਲਿਸਤਾਨ ਤੋਂ ਪਿੱਛੇ ਹਟ ਗਿਆ, ਸਾਡੀ ਆਤਮਾ ਫੂਕੀ ਗਈ, ਤੇ ਜਦੋਂ ਅਸੀਂ ਮਰ ਵੀ ਗਏ ਤਾਂ ਵੀ ਸਾਡੀ ਆਤਮਾ ਨੇ ਫੂਕਦੇ ਰਹਿਣਾ। ਤੂੰ ਬੰਦਾ ਬਣ, ਜੇ ਅਸੀਂ ਖਾਲਿਸਤਾਨ ਦੇ ਲਈ ਨਹੀਂ ਕਰ ਸਕੇ ਤੇ ਤੇਰੀ ਜੇ ਇੱਛਾ ਸੀਗੀ ਤੇ ਹੁਣ ਬਾਹਰ ਨਿਕਲ, ਕਦੇ ਕਿਤੇ, ਕਦੇ ਕਿਤੇ। ਸੋ ਸਾਧ ਸੰਗਤ ਜੀ, ਜੇ ਤੁਹਾਡੇ ਮਾਪਿਆਂ ਨੇ, ਕੱਲ੍ਹ ਮੈਨੂੰ ਕਲਾਨੌਰ ਪੰਜ ਬੀਬੀਆਂ ਮਿਲੀਆਂ, ਜਿਨ੍ਹਾਂ ਦੇ ਪੁੱਤ ਜਾਂ ਜਿਨ੍ਹਾਂ ਦੇ ਘਰਵਾਲੇ ਸ਼ਹੀਦ ਹੋ ਗਏ ਸੀਗੇ।
ਧਰਮੀ ਫੌਜੀ ਮਿਲਦੇ ਐ, ਅਜੇ ਤੱਕ ਆਪਣੀ ਜੱਦੋਜਹਿਦ ਨੂੰ ਆਪਾਂ ਸਿਰੇ ਤੇ ਕੰਡੇ ਨਹੀਂ ਲਾ ਸਕੇ। ਕੀ ਵਜ੍ਹਾ ਹੈ? ਕੋਈ ਤਕਲੀਫ ਹੈ? ਵੋਟ ਪਾਉਣਾ ਤਾਂ ਚੁੱਪ ਕਰਕੇ ਪਾ ਦਈਦੀ ਹੈ, ਪਰ ਸਾਨੂੰ ਕੀ ਹੋ ਗਿਆ ਸਾਡੀ ਜ਼ਮੀਰ ਨੂੰ ਕਿ ਜਿਹੜਾ ਸਾਡੇ ਉੱਤੇ ਜ਼ੁਲਮ ਕਰਦਾ ਹੈ, ਉਹਨੂੰ ਅਸੀਂ ਵੋਟ ਦੇ ਦਿੰਦੇ ਹਾਂ। ਇਹ ਤਾਂ ਖਾਲਸੇ ਦਾ ਕੰਮ ਨਹੀਂ ਹੈ, ਇਹ ਇੱਕ ਬੁਜ਼ਦਿਲ ਗੱਦਾਰ ਦਾ ਕੰਮ ਹੈ ਕਿ ਆਪਣੀ ਕੌਮ ਨੂੰ ਵੋਟ ਹੀ ਨਹੀਂ ਪਾਉਣੀ। ਜਿਹੜੇ ਜ਼ੁਲਮ ਕਰਦੇ ਐ, ਉਹਨਾਂ ਦੇ ਭੁੰਜੇ ਜਾ ਕੇ ਬਹਿ ਜਾਓ। ਜਿਹੜੇ ਤੁਹਾਨੂੰ ਮੰਜੀ ਦਿੰਦੇ ਐ, ਉਹਨਾਂ ਨਾਲ ਤੁਸੀਂ ਕੂਹਣਾ ਨਹੀਂ। ਤੇ ਫੇਰ ਅੱਜ ਸਾਰੇ ਪੰਜਾਬ ਤੋਂ ਬੀਬੀਆਂ ਆਈਆਂ, ਸਾਰੇ ਪਾਸਿਓਂ ਕੰਮ ਛੱਡ ਕੇ ਤੁਸੀਂ ਆਏ ਹੋ। ਇਹਦਾ ਕੀ ਫੈਸਲਾ ਹੋਊਗਾ ਕਿ ਹੁਣ ਅਸੀਂ ਬੰਦੇ ਦੇ ਪੁੱਤ ਬਣਨਾ ਹੈ ਕਿ ਐਵੇਂ ਹੀ ਅਸੀਂ ਛੋਕਰਿਆਂ ਵਰਗਣ ਆਪਣਾ ਟਾਈਮ ਜ਼ਾਇਆ ਕਰਨਾ? ਤੁਸੀਂ ਹੁਣ ਜਥੇਬੰਦਕ ਹੋਵੋ, ਆਪਾਂ ਐਸਜੀਪੀਸੀ ਦੀਆਂ ਵੋਟਾਂ ਲਈਏ, ਐਸਜੀਪੀਸੀ ਦੀ ਸੇਵਾ ਕਰੀਏ, ਗਰੀਬਾਂ ਦੇ ਲਈ ਸਕੂਲ ਬਣਾਈਏ, ਬਿਰਧਾਂ ਦੇ ਲਈ ਆਸਰੇ ਬਣਾਈਏ, ਸਾਰਾ ਕੁਝ ਕਰੀਏ। ਦੁਨੀਆ ਸਾਡੇ ਵੱਲ ਦੇਖ ਰਹੀ ਹੈ, ਜਿਵੇਂ ਬਿੱਲੀ ਕਬੂਤਰ ਦੇ ਲਾਗੇ ਲੱਗਦੀ ਹੈ, ਕਬੂਤਰ ਅੱਖਾਂ ਮੀਟ ਲੈਂਦਾ ਹੈ। ਕਿ ਮਹਾਰਾਜ ਨੇ ਇਹੋ ਜਿਹੀ ਕੌਮ ਬਣਾਈ ਹੈ ਕਿ ਜ਼ੁਲਮ ਦੇ ਅੱਗੇ ਆਪਾਂ ਅੱਖਾਂ ਮੀਟੀ ਰੱਖਣੀ ਹੈ, ਆਪਾਂ ਨੇ ਅੱਗੇ ਨਹੀਂ ਤੁਰਨਾ। ਜੋ ਸਾਨੂੰ ਸਾਡੇ ਪਾਤਸ਼ਾਹ ਦੇ ਕੇ ਗਏ ਹੈ। ਛੇਵੇਂ ਪਾਤਸ਼ਾਹ ਨੇ ਕੀ ਕਿਹਾ ਸੀ? ਸਾਰਾ ਕੁਝ ਦਿੱਤਾ ਤੁਹਾਨੂੰ, ਰਾਜ ਲੈਣ ਦੇ ਲਈ ਚੋਰੀ ਵੀ ਕਰਨੀ ਪੈਂਦੀ ਹੈ। ਛੇਵੇਂ ਪਾਤਸ਼ਾਹ ਦੇ ਹੁਕਮ ਦੇ ਨਾਲ ਬਾਬਾ ਬਿਧੀ ਚੰਦ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਬਾਦਸ਼ਾਹ ਜਹਾਂਗੀਰ ਦੇ ਦੋ ਵੱਡੇ ਘੋੜੇ ਨਹੀਂ ਲੈ ਕੇ ਆਏ? ਮੈਂ ਪਿੱਛੇ ਗਿਆ ਸੀ ਕਿਲ੍ਹੇ 'ਚ ਲਾਹੌਰ ਦੇ, ਤੇ ਉੱਥੇ ਇੱਕ ਜਿਹੜਾ ਸੇਵਾਦਾਰ ਸੀ, ਮੁਸਲਮਾਨ ਸੀ। ਮੈਂ ਉਹਨੂੰ ਪੁੱਛਿਆ ਕਿ ਬਾਬਾ ਬਿਧੀ ਚੰਦ ਨੇ ਕਿੱਥੇ ਘੋੜਿਆਂ ਨੂੰ ਕਿਲ੍ਹੇ ਤੋਂ ਛਾਲ ਮਰਵਾਈ? ਉਹ ਤਾਂ ਜੀ ਖੁਸ਼ ਹੀ ਹੋ ਗਿਆ, ਕਹਿੰਦਾ, "ਆਓ ਸਰਦਾਰ ਜੀ, ਤੁਹਾਨੂੰ ਦਿਖਾ ਕੇ ਲਿਆਵਾਂ।" ਹੁਣ ਜਦੋਂ ਇਹੋ ਜਿਹੇ ਲੋਕ ਆਪਣੇ ਨਾਲ ਲੱਗਣਾ ਚਾਹੁੰਦੇ ਆ ਤੇ ਆਪਾਂ ਹਿੰਦੁਤਵ ਦੇ ਪੈਰਾਂ ਨੂੰ ਚੁੰਮੀ ਜਾਂਦੇ ਆ, ਕੀ ਤਕਲੀਫ ਹੈ? ਮੈਨੂੰ ਦੱਸੋ, ਕੋਈ ਡਾਕਟਰ ਲਿਆਈਏ, ਹੱਲ ਕਰੀਏ ਕਿ ਇਹ ਕੀ ਗੱਲ ਹੈ। ਤੁਹਾਨੂੰ ਪਤਾ ਸਾਡੀ ਕੌਮ ਦੇ ਉੱਤੇ ਨਵਾਂ ਸੰਕਟ ਪਾਤਾ ਹੈ ਮੋਦੀ ਨੇ ਤੇ ਇਹਦੀ ਸਰਕਾਰ ਦੇ ਵਜ਼ੀਰਾਂ ਨੇ। ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਖਾਲਿਸਤਾਨ ਦੀ ਗੱਲ ਕਰੂਗਾ, ਮੋਦੀ ਕਹਿੰਦਾ ਪਹਿਲਾਂ ਸਰਕਾਰਾਂ ਸੀ ਜਿਹੜੇ ਸਿੱਖ ਇਹੋ ਜਿਹੀ ਗੱਲ ਕਰਦੇ ਸੀਗੇ ਤੇ ਬਾਹਰ ਦੇ ਮੁਲਕਾਂ ਨੂੰ ਨੱਸ ਜਾਂਦੇ ਸੀ, ਉਹਨਾਂ ਦੇ ਪਿੱਛੇ ਉਹ ਸਰਕਾਰਾਂ ਨੂੰ ਰਿਪੋਰਟਾਂ ਭੇਜਦੇ ਸੀਗੇ। ਕਹਿੰਦਾ ਹੁਣ ਨਹੀਂ, ਹੁਣ ਨਹੀਂ। ਉਹ ਯਾਰ, ਮੋਦੀ ਵਰਗਾ ਸਾਲਾ ਇਹ ਹੈ ਕਿ ਕਹੇ ਕਿ ਹੁਣ ਨਹੀਂ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਅਬ ਹੁਣ हम जहां भी कोई होता है किसी देश में, हम उसको गोली मरवाते हैं, ਜ਼ਹਿਰ ਦਵਾਤੇ हैं। ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਆਪਣੇ ਨਿੱਜਰ ਨੂੰ, ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ।
ਵਲਾਇਤ ਦੇ ਵਿੱਚ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਦੇ ਮਾਤਾ ਇੱਥੇ ਆਏ ਹੋਏ ਆ। ਧੰਨ ਹੈ ਉਹ ਜਿਹੜੇ ਐਸੀ ਪੀੜ ਨੂੰ ਬਰਦਾਸ਼ਤ ਕਰੀ ਜਾਂਦੇ ਆ। ਜਿੱਥੇ ਵੀ ਪੰਥ ਦਾ ਇਕੱਠ ਹੁੰਦਾ, ਉੱਥੇ ਆਉਂਦੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਕਿਹਾ, ਇਹਨਾਂ ਦੀ ਵੀ ਫੋਟੋ ਅਕਾਲ ਤਖਤ ਦੇ ਅਜਾਇਬ ਘਰ ਚ ਲੱਗਣੀ ਚਾਹੀਦੀ ਆ। ਫਿਰ ਜੇ ਸਾਧ ਸੰਗਤ ਜੀ ਤੁਸੀਂ ਵੋਟ ਪਾਓਗੇ ਤਾਂ ਫਿਰ ਸਾਨੂੰ ਮਿੰਨਤਾਂ ਤਰਲੇ ਤਾਂ ਨਹੀਂ ਕਰਨੇ ਪੈਣੇ, ਸਿੱਧੇ ਤੁਹਾਡੇ ਕੰਮ ਹੋਣਗੇ, ਬੱਚੇ ਲਾਇਕ ਬਣਨਗੇ, ਗਰੀਬਾਂ ਨੂੰ ਉਠਾਇਆ ਜਾਊਗਾ, ਗੁਰਦੁਆਰੇ ਇੱਕ ਕਰ ਦਾਂਗੇ, ਮੜ੍ਹੀਆਂ ਇੱਕ ਕਰ ਦਾਂਗੇ, ਜਿਹੜੀ ਕੌਮ ਫੁੱਟੀ ਪਈ ਹੈ ਉਸ ਨੂੰ ਜੋੜ ਦੇਵਾਂਗੇ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਦੱਸੋ ਫਿਰ, ਜੇ ਤਾਕਤ ਦਿਓਗੇ ਤਾਂ ਹੀ ਕੁਝ ਕਰਾਂਗੇ। ਐਵੇਂ ਅਸੀਂ ਏਡੇ ਕਮਲੇ ਤਾਂ ਨਹੀਂ ਕਿ ਭਖਦੀ ਅੱਗ ਦੇ ਵਿੱਚ ਛਾਲ ਮਾਰ ਦਈਏ, ਕਰੀਏ ਕੱਖ ਨਾ। ਤੁਹਾਡੀ ਸਹਿਮਤੀ ਚਾਹੀਦੀ ਹੈ, ਤੁਹਾਡਾ ਸਹਿਯੋਗ ਚਾਹੀਦਾ ਹੈ।
ਬੋਲੇ ਸੋ ਨਿਹਾਲ।
ਇਹ ਸਾਰੀਆਂ ਚੀਜ਼ਾਂ ਤੁਹਾਡੀਆਂ। ਰਾਜ ਤੁਹਾਡੇ ਜੁੱਤੀਆਂ ਨੂੰ ਛੂੰਹਦਾ, ਪਰ ਤੁਸੀਂ ਉਹਨੂੰ ਛਿੱਤਰ ਮਾਰਦੇ ਹੋ। ਤੇ ਇਹ ਜਿਹੜੇ ਬੰਦੇ ਆਪਣੇ ਤੋਂ ਖੋਹ ਕੇ ਲੈ ਜਾਂਦੇ ਹੋ, ਉਹਨਾਂ ਨੂੰ ਵੀ ਤੁਸੀਂ ਅਪਣਾਉਂਦੇ ਹੋ। ਹੁਣ ਅਸੀਂ ਮੁਸਲਮਾਨਾਂ ਲਈ ਕੀ ਨਹੀਂ ਕੀਤਾ? ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ, ਅਸੀਂ ਜਾ ਕੇ ਯੂਪੀ ਦੇ ਵਿੱਚ, ਅਯੋਧਿਆ ਦੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ।
ਅੱਜ ਮੁਸਲਮਾਨ ਜਦੋਂ ਵੋਟਾਂ ਦਾ ਸਮਾਂ ਆਇਆ, ਕਹਿੰਦਾ ਜੀ ਮੋਦੀ ਦੇ ਖਿਲਾਫ ਤਾਂ ਸਿਰਫ ਕਾਂਗਰਸ ਲੜੂਗੀ ਤੇ ਅਸੀਂ ਮੋਦੀ ਦੇ ਖਿਲਾਫ ਹਾਂ, ਸੋ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ। ਉਹ ਕਾਂਗਰਸ ਨੇ ਕੀ ਕੀਤਾ ਮੁਸਲਮਾਨੋਂ ਤੁਹਾਡੇ ਲਈ? ਅਸੀਂ ਤਾਂ ਗ੍ਰਿਫਤਾਰੀਆਂ ਦਿੱਤੀਆਂ ਜਦੋਂ ਤੁਹਾਡੀ ਮਸੀਤ।